This is ਸਾਡੀ location, Brother Bakery. Reshma, come here baby.
ਆਪਾਂ ਇੱਥੇ ਹੀ ਸੈਲੀਬ੍ਰੇਟ ਕਰਾਂਗੇ ਅੱਜ ਮੇਰੀ ਫਰੈਂਡ ਦਾ ਬਰਥਡੇ ਤੁਸੀਂ ਜ਼ਰੂਰ ਦੇਖਿਓ ਸਾਰੇ।
ਜੀ।
Happy birthday.
Thank you, thank you, thank.
ਇੱਕ ਨੂੰ ਇੱਕ ਨੂਡਲਸ ਖਾ ਲਈਏ? ਨੂਡਲਸ ਨਹੀਂ ਖਾਦੇ, ਕਾਫੀ ਟਾਈਮ ਹੋ ਗਿਆ। ਨੂਡਲਸ ਲੈ ਲਈਏ ਇੱਕ, ਇੱਕ ਉਹ ਮਨਚੂਰੀਅਨ ਲੈ ਲੈਂਦੇ ਆ।
ਮੈਂ ਲੈ ਕੇ ਨਹੀਂ ਮੈਂ ਵਾਸਤੇ ਕੁਝ।
ਕੋਈ ਨਾ, ਤੂੰ ਆਪ ਆ ਗਈ ਬਹੁਤ। ਹਾਂਜੀ, ਸਿਮਰਨ ਭੈਣ ਨੇ ਮੇਰੇ ਲਈ ਬਰਥਡੇ ਦਾ ਕੇਕ, ਖਾਣ ਪੀਣ ਤੋਂ ਲੈ ਕੇ ਸਾਰੇ ਕਾਸੇ ਦਾ ਅਰੇਂਜਮੈਂਟ ਕੀਤਾ ਸੀ। ਇਹ ਚੀਜ਼ਾਂ ਮੇਰੇ ਲਈ ਸਰਪ੍ਰਾਈਜ਼ ਸੀ ਕਿਉਂਕਿ ਮੈਨੂੰ ਦੱਸਿਆ ਨਹੀਂ ਸੀ। ਬਸ ਮੈਨੂੰ ਦੀਦੀ ਨੇ ਵੈਸੇ ਸੁਬਾਹ ਕਹਿਤਾ ਸੀ, ਕਹਿੰਦੀ ਚੱਜ ਦਾ ਸੂਟ ਪਾ ਕੇ ਆ ਜੀ ਅੱਜ। ਮੈਂ ਕਿਹਾ ਚੱਲ ਠੀਕ ਹੈ, ਅਤੇ ਮੈਨੂੰ ਪਤਾ ਨਹੀਂ ਸੀ ਇਸ ਸਰਪ੍ਰਾਈਜ਼ ਦਾ। ਬਹੁਤ ਪਿਆਰਾ ਸਰਪ੍ਰਾਈਜ਼ ਸੀ, ਬਹੁਤ ਖੁਸ਼ੀ ਹੋਈ ਕਿਉਂਕਿ ਮੇਰੇ ਜਿਹੜੇ ਫਰੈਂਡ ਨੇਗੇ ਬਹੁਤ ਵਧੀਆ ਨੇਚਰ ਦੇ ਨੇ, ਬਹੁਤ ਸੋਹਣੇ, ਜਿੰਨੇ ਸੋਹਣੇ ਨੇ ਉਨੇ ਸੋਹਣੇ ਦਿਲ ਤੋਂ ਨੇ। ਤਾਂ ਮੈਨੂੰ ਬਹੁਤ ਖੁਸ਼ੀ ਹੋਈ ਕਿ ਦੀਦੀ ਨੇ ਮੇਰੇ ਬਰਥਡੇ ਨੂੰ ਇੰਨੇ ਸੋਹਣੇ ਤਰੀਕੇ ਨਾਲ ਸੈਲੀਬ੍ਰੇਟ ਕੀਤਾ, ਕਿਉਂਕਿ ਮੈਂ ਕਦੇ ਨਾ ਆਪਣਾ ਬਰਥਡੇ ਜ਼ਿਆਦਾ ਮੈਂ ਮਨਾਇਆ ਨਹੀਂ ਹੈਗਾ ਕਦੇ, ਕਿਉਂਕਿ ਮਤਲਬ ਇੱਦਾਂ ਦੇ ਹਾਲਾਤ ਸੀ, ਮੈਂ ਕਦੇ ਜ਼ਿਆਦਾ ਸੋਸ਼ਲੀ ਵਿਚਰੀ ਨਹੀਂ ਸੀ ਪਹਿਲਾਂ। ਮੈਂ ਇੱਕ ਘਰੇਲੂ ਹਾਊਸ ਵਾਈਫ ਸੀ, ਬਸ ਘਰ ਤੱਕ ਸੀਮਤ ਸੀ। ਤਾਂ ਕਰਕੇ ਮੈਂ ਨਾ ਕਦੇ ਵੀ ਨਹੀਂ ਮਨਾਇਆ ਆਪਣਾ ਬਰਥਡੇ। ਤਾਂ ਇਹ ਬਰਥਡੇ ਦੀਦੀ ਨੇ ਮੇਰੇ ਵਾਸਤੇ ਬਹੁਤ ਸਪੈਸ਼ਲ ਕਰਤਾ, ਬਹੁਤ ਖੁਸ਼ੀ ਹੋਈ ਅਤੇ ਬਹੁਤ ਪਿਆਰ ਨਾਲ ਇਹਨਾਂ ਨੇ ਮੈਨੂੰ ਮਤਲਬ ਇੱਦਾਂ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਸਪੈਸ਼ਲ ਫੀਲ ਕਰਾਇਆ, ਤਾਂ ਸਪੈਸ਼ਲ ਫੀਲ ਕਰਵਾਇਆ। ਅਰਪਿਤਾ, ਸੁਖਪ੍ਰੀਤ, ਸਿਮਰਨ, ਰੇਸ਼ਮਾ, ਸਾਰੇ ਜਣਿਆਂ ਨੇ ਬਹੁਤ ਇੰਜੋਏ ਕੀਤਾ ਕਿਉਂਕਿ ਮੇਰੇ ਜਿਹੜੇ ਸਾਰੇ ਸਟਾਫ ਦੇ ਮੈਂਬਰ ਨੇ ਉਹ ਵੀ ਦੀਦੀ ਤੋਂ ਲਾ ਸਾਰੇ ਬਹੁਤ ਪਿਆਰ ਕਰਦੇ ਨੇ, ਬਹੁਤ ਰਿਸਪੈਕਟ ਵੀ ਕਰਦੇ ਨੇ ਐਜ਼ ਏ ਪਰਸਨ, ਜਾਂ ਮੈਂ ਜਿਵੇਂ ਵੀ ਮਤਲਬ ਲਾ ਲਓ ਹੈ ਨਾ, ਸੀਨੀਅਰ ਹਾਂ ਜਾਂ ਇਸ ਕਰਕੇ ਸਾਰੇ ਪਿਆਰ ਕਰਦੇ ਨੇ ਕਿਉਂਕਿ ਮੈਥੋਂ ਸਾਰੇ ਛੋਟੇ ਨੇ। ਅਤੇ ਅਰਪਿਤਾ ਮੈਮ ਵੀ ਸਾਡੇ ਇੱਕ ਵਾਰ ਇਨਵਾਈਟ ਕਰਨ 'ਤੇ ਪਹੁੰਚੇ, ਸੋ ਬਹੁਤ ਜ਼ਿਆਦਾ ਖੁਸ਼ੀ ਹੋਈ, ਸਾਡੀ ਖੁਸ਼ੀ ਦੇ ਵਿੱਚ ਸਾਡੇ ਸ਼ਰੀਕ ਹੋਏ। ਅਤੇ ਉਸ ਤੋਂ ਬਾਅਦ ਵਾਰੀ ਵਾਰੀ ਸਭ ਨੇ ਕੇਕ ਖਵਾਇਆ, ਮੇਰੇ ਬੇਟੇ ਨੇ ਖਵਾਇਆ, ਸਿਮਰਨ ਦੀ ਨੇ, ਸੁਖਪ੍ਰੀਤ ਨੇ ਅਤੇ ਅਰਪਿਤਾ ਮੈਮ ਨੇ, ਹੈ ਨਾ, ਰੇਸ਼ਮਾ ਨੇ, ਅਤੇ ਬਹੁਤ ਜ਼ਿਆਦਾ ਇੰਜੋਏ ਕੀਤਾ। ਫਿਰ ਥੋੜ੍ਹੀਆਂ ਬਹੁਤ ਫੋਟੋਜ਼ ਕਲਿੱਕ ਕਰਾਈਆਂ। ਟਾਈਮ ਸਾਡੇ ਕੋਲ ਘੱਟ ਸੀ ਕਿਉਂਕਿ ਉਸ ਤੋਂ ਬਾਅਦ ਅਸੀਂ ਸ਼ੂਟ ਲਈ ਜਾਣਾ ਸੀ। ਕੁਝ ਕੁ ਫੁਲਕਾਰੀਆਂ ਬਣ ਕੇ ਆਈਆਂ ਸੀ ਅਤੇ ਉਹਨਾਂ ਫੁਲਕਾਰੀਆਂ ਦਾ ਅਸੀਂ ਸ਼ੂਟ ਕਰਨਾ ਸੀ ਨਹਿਰ ਕਿਨਾਰੇ। ਮੌਸਮ ਸੋਹਣਾ ਨਹੀਂ ਸੀਗਾ, ਬਟ ਫਿਰ ਵੀ ਸਾਨੂੰ ਇਹ ਸੀ ਕਿ ਚਲੋ ਵਧੀਆ, ਜੇ ਕੋਈ ਆਪਾਂ ਨੂੰ ਚੀਜ਼ ਬਣ ਕੇ ਕਸਟਮਰ ਨੇ ਭੇਜੀ ਆ ਹੈ ਨਾ, ਜਾਂ ਕਿਸੇ ਨੇ ਸੇਲ ਕਰਨ ਵਾਸਤੇ ਭੇਜੀ ਆ, ਤਾਂ ਉਹਦਾ ਜਿਹੜਾ ਪ੍ਰਮੋਸ਼ਨ ਆ ਉਹ ਬਹੁਤ ਸੋਹਣਾ ਹੋਣਾ ਚਾਹੀਦਾ। ਇਸ ਕਰਕੇ ਅਸੀਂ ਸੋਚ ਰਹੇ ਸੀ ਵੀ ਇਸ ਤੋਂ ਬਾਅਦ ਆਪਾਂ ਸ਼ੂਟ ਕਰਨ ਚਲੇ ਜਾਵਾਂਗੇ। ਤਾਂ ਕਰਕੇ ਅਸੀਂ ਜਲਦੀ ਜਲਦੀ ਨਿਪਟਾ ਕੇ, ਜ਼ਿਆਦਾ ਨਹੀਂ ਅਸੀਂ ਜ਼ਿਆਦਾ ਲੋਕਾਂ ਨੂੰ ਇਨਵਾਈਟ ਨਹੀਂ ਕੀਤਾ, ਸੋ ਅਸੀਂ ਜਲਦੀ ਜਲਦੀ ਨਿਪਟਾ ਕੇ ਫਿਰ ਸ਼ੂਟ ਲਈ ਵੀ ਜਾਣਾ ਸੀ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਮੇਰਾ ਬਰਥਡੇ ਸੀ ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਪਤਾ ਹੈ ਹਨਾ, ਸਭ ਨੇ ਮੇਰੀ ਜਰਨੀ ਦੇਖੀ ਹੋਈ ਹੈ, ਜਿੱਥੋਂ ਮੈਂ ਸਟਾਰਟ ਕੀਤਾ ਉੱਥੋਂ ਲੈ ਕੇ ਹੁਣ ਤੱਕ। ਤੇ ਸੋਸ਼ਲ ਮੀਡੀਆ ਨੇ ਮੈਨੂੰ ਬਹੁਤ ਕੁਝ ਦਿੱਤਾ, ਬਹੁਤ ਰਿਸ਼ਤੇ ਦਿੱਤੇ ਨੇ ਹਨਾ, ਤਾਂ ਬਹੁਤ ਪਿਆਰ ਦਿੱਤਾ ਭੈਣਾਂ ਦਾ, ਬਹੁਤ ਵੀਰ ਨੇ ਜਿਹੜੇ ਮੈਨੂੰ ਇੰਨਾ ਜ਼ਿਆਦਾ ਮੇਰੀਆਂ ਵੀਡੀਓਜ਼ ਨੂੰ ਪਿਆਰ ਕਰਦੇ ਨੇ ਹਨਾ। ਮੈਂ ਬਹੁਤ ਕੁਝ ਖੱਟਿਆ ਕਮਾਇਆ ਸੋਸ਼ਲ ਮੀਡੀਆ ਤੋਂ, ਤੇ ਉਹਨਾਂ ਉਸ ਕਮਾਈ ਦੇ ਵਿੱਚੋਂ ਇੱਕ ਮੇਰੀ ਸਭ ਤੋਂ ਅਨਮੋਲ ਕਮਾਈ ਆ, ਉਹ ਹੈ ਸਿਮਰ।
ਤੇ ਉਹ ਹੈ ਸਿਮਰ। ਤੇ ਇਹ ਚਲੋ ਇੱਕ ਇਹਨਾਂ ਦੀ ਬਦੌਲਤ, ਇਹਨਾਂ ਦੀ ਹੱਲਾਸ਼ੇਰੀ ਦੀ ਬਦੌਲਤ ਹਨਾ, ਮੈਂ ਅੱਜ ਜਦੋਂ ਬਾਹਰ ਨਿਕਲਦੀ ਹਾਂ, ਮੈਂ ਇੱਕ ਬਿਜ਼ਨਸ ਵੂਮਨ ਵੱਜਦੀ ਹਾਂ ਸਿਰਫ ਇਹਨਾਂ ਕਰਕੇ, ਕਿਉਂਕਿ ਇਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਸੀ ਕਿ ਨਹੀਂ ਤੂੰ ਕਰ ਲੇਂਗੀ। ਨਹੀਂ ਮੇਰੀ ਡਰੈਸਿੰਗ ਸੈਂਸ ਤਾਂ ਤੁਸੀਂ ਦੇਖੀ ਹੋਈ ਸੀ ਸਭ ਨੇ ਹਨਾ, ਮੈਨੂੰ ਨਹੀਂ ਇੰਨੀ ਜਾਣਕਾਰੀ ਸੀ। ਤੇ ਇੱਕ ਮੈਨੂੰ ਲੱਗਦਾ ਵੀ ਸਭ ਤੋਂ ਅਨਮੋਲ ਮੈਂ ਇਹਨਾਂ ਨੂੰ ਇਸ ਕਰਕੇ ਕਹਿ ਰਹੀ ਹਾਂ, ਇਹ ਮੇਰੀ ਉਹ ਦੋਸਤ ਆ ਹਨਾ ਜਿਹਨੂੰ ਕੋਈ ਵੀ ਗੱਲ ਦੱਸਣ ਤੋਂ ਪਹਿਲਾਂ ਮੈਨੂੰ ਇਹ ਨਹੀਂ ਕਹਿਣਾ ਪੈਂਦਾ ਵੀ ਸਿਮਰ ਕਿਸੇ ਨੂੰ ਅੱਗੇ ਨਾ ਦੱਸੀ ਹਨਾ। ਇਹਨੂੰ ਫੋਨ ਕਰਨ ਤੋਂ ਪਹਿਲਾਂ ਮੈਨੂੰ ਟਾਈਮ ਨਹੀਂ ਦੇਖਣਾ ਪੈਂਦਾ ਹੈਗਾ ਵੀ ਉਹ ਜਾਗਦੀ ਹੋਊਗੀ, ਸੌਂ ਨਾ ਗਈ ਹੋਵੇ, ਸੁਨੇਹਾ ਜ਼ਿਆਦੇ ਆ। ਤੇ ਜੇ ਕਿਸੇ ਕੋਲ ਵੀ ਜ਼ਿੰਦਗੀ 'ਚ ਐਦਾਂ ਦਾ ਦੋਸਤ ਹੈਗਾ ਤਾਂ ਪਲੀਜ਼ ਸੰਭਾਲ ਕੇ ਰੱਖਿਓ ਹਨਾ। ਤੇ ਮੈਂ ਬਾਹਲੀ ਤਾਰੀਫ ਨਹੀਂ ਕਰਦੀ, ਫਿਰ ਮੇਰਾ ਬੰਦਾ ਰੋਣ ਲੱਗ ਜਾਂਦਾ ਬਈ, ਇਮੋਸ਼ਨਲ ਵਾਲਾ ਏ।
thank you so much.
ਮੈਂ ਪੋਡਕਾਸਟ ਦੇ ਵਿੱਚ ਤਾਰੀਫ ਕੀਤੀ, ਦੀਦੀ ਰੋਣ ਲੱਗ ਗਏ ਹਨਾ। ਤਾਂ ਇਹੋ ਜਿਹੇ ਦੋਸਤਾਂ ਨੂੰ ਸੰਭਾਲ ਕੇ ਰੱਖਿਆ ਕਰੋ ਜੋ ਤੁਹਾਨੂੰ ਤੁਹਾਡੀ ਜ਼ਿੰਦਗੀ 'ਚ ਬਹੁਤ ਸੇਧਾਂ ਦਿੰਦੇ ਨੇ ਹਨਾ। ਇਹਨਾਂ ਨੇ ਮੇਰੀ ਪਰਸਨੈਲਿਟੀ, ਜੋ ਚੀਜ਼ਾਂ ਮੇਰੇ ਵਿੱਚ ਹੈਗੀਆਂ ਸੀ ਪਰ ਦੱਬੀਆਂ ਹੋਈਆਂ ਸੀ, ਉਹਨਾਂ ਨੂੰ ਡਿਵੈਲਪ ਕੀਤਾ ਸਿਰਫ ਇਹਨਾਂ ਨੇ। ਮੈਨੂੰ ਬਹੁਤ ਕੁਝ ਸਿਖਾ ਰਹੇ ਨੇ।
ਨਹੀਂ ਬਈ, ਤੇਰਾ ਵੀ thank you ਆ ਬਾਈ, ਤੇਰੇ ਕਰਕੇ ਹਨਾ ਮੇਰਾ ਇੰਨਾ ਜ਼ਿਆਦਾ ਸਾਡਾ ਬਿਜ਼ਨਸ ਆ ਜਿਹੜਾ ਗਰੋ ਕਰ ਰਿਹਾ ਹਨਾ।
ਜੀ
ਮੈਂ ਕਹਿੰਦੀ ਆ ਵਾਹਿਗੁਰੂ ਦਾ ਵੀ thank you ਹੈ ਹਨਾ, ਤੇ ਮੇਰੀ ਭੈਣ ਦਾ ਵੀ thank you ਆ, ਤੇ ਆਡੀਅੰਸ ਦਾ ਵੀ thank you ਆ ਜਿਹੜੇ ਕਿ ਮੈਨੂੰ ਹਾਂ ਹੱਲਾਸ਼ੇਰੀ ਦਿੰਦੇ ਆ।
ਜੀ, ਜਿਹੜੇ ਇੰਨਾ ਪਿਆਰ ਕਰਦੇ ਆ, ਹਾਂਜੀ, ਤੇ ਸਾਡੇ ਕੰਮ ਨੂੰ ਬਹੁਤ ਪਸੰਦ ਕਰ ਰਹੀ ਆ ਆਡੀਅੰਸ ਹਨਾ, ਭੈਣਾਂ ਦਾ ਪਿਆਰ ਇੰਨਾ ਜ਼ਿਆਦਾ ਮਿਲ ਰਿਹਾ ਤੇ ਉਹਦੇ ਲਈ ਬਹੁਤ ਬਹੁਤ ਸ਼ੁਕਰੀਆ। Thank you ਦੀਦੀ।
Thank you, thank you darling,
ਤੇ ਇਹਨਾਂ ਨੇ ਮੈਨੂੰ ਬਹੁਤ ਪਿਆਰਾ ਗਿਫਟ ਦਿੱਤਾ, ਕੇਕ ਆਪਾਂ ਕੱਟ ਲਿਆ ਤੇ ਬਾਕੀ ਹੁਣ ਅਸੀਂ ਥੋੜਾ ਜਿਹਾ ਟਾਈਮ ਸਪੈਂਡ ਕਰਦੇ ਹਾਂ। Thank you.
thank you.
ਹਾਂਜੀ, ਇਸ ਤੋਂ ਬਾਅਦ ਅਸੀਂ ਨਾ ਸਾਡੇ ਕੋਲ ਫੁਲਕਾਰੀਆਂ ਆਈਆਂ ਸੀ ਕੁਝ ਕੁ ਦਿਖਾਉਣ ਵਾਸਤੇ, ਅਤੇ ਫਿਰ ਅਸੀਂ ਉਹ ਫੁਲਕਾਰੀਆਂ ਦਾ ਸ਼ੂਟ ਕਰਨ ਵਾਸਤੇ ਨਹਿਰ ਕਿਨਾਰੇ ਚਲੇ ਗਏ। ਉੱਥੇ ਬਹੁਤ ਫਨ ਕੀਤਾ ਕਿਉਂਕਿ ਕੈਮਰਾਮੈਨ ਫਾਸਟ ਫਾਸਟ ਚੱਲਣ ਨੂੰ ਕਹਿ ਰਿਹਾ ਸੀ, ਅਸੀਂ ਸਲੋ ਮੋਸ਼ਨ 'ਚ ਚੱਲ ਰਹੀਆਂ ਸੀ, ਤਾਂ ਬਹੁਤ ਇੰਜੋਏ ਕੀਤਾ, ਬਹੁਤ ਹੀ ਵਧੀਆ ਸਾਡਾ ਰਿਹਾ। ਇਹ ਭਾਈ ਸਾਹਿਬ ਜੀ ਸਾਨੂੰ ਦੇਖ ਰਹੇ ਸੀ ਬੈਠੇ ਅਤੇ ਇਹ ਵੀ ਫੇਮਸ ਹੋਣਾ ਚਾਹੁੰਦੇ ਸੀ। ਅਤੇ ਫਿਰ ਅਸੀਂ ਕੁਝ ਕੁ ਫੋਟੋਜ਼ ਕਰਵਾਈਆਂ ਅਤੇ ਸ਼ੂਟ ਕਰਵਾਇਆ। ਬਹੁਤ ਸੋਹਣੀਆਂ ਵੀਡੀਓਜ਼ ਬਣੀਆਂ ਨੇ ਅਤੇ ਬਹੁਤ ਜਲਦੀ ਆਪਾਂ ਉਹਨਾਂ ਵੀਡੀਓਜ਼ ਨੂੰ ਐਡਿਟ ਕਰਕੇ ਤੁਹਾਨੂੰ ਵਿਖਾਵਾਂਗੇ ਵੀ ਇਹ ਜਿਹੜਾ ਸ਼ੂਟ ਆ ਇਹ ਕਿੰਨਾ ਜ਼ਿਆਦਾ ਸੋਹਣਾ ਹੋਇਆ। ਅਤੇ ਬੈਕ ਟੂ ਬੈਕ ਜਿਵੇਂ ਜਿਵੇਂ ਵੀਡੀਓਜ਼ ਫੋਟੋਜ਼ ਬਣੀ ਜਾਣਗੀਆਂ ਸਾਡੇ ਕੋਲ ਨਾ, ਉਵੇਂ ਉਵੇਂ ਆਪਾਂ ਅਪਲੋਡ ਕਰੀ ਚੱਲਾਂਗੇ ਆਪਣੇ ਸਾਰੇ ਪਲੈਟਫਾਰਮਾਂ 'ਤੇ। Thank you for watching.